ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਵਲੌਗ ਦੀ ਸ਼ੁਰੂਆਤ। ਤੇ ਮੈਂ ਚੱਲਿਆ ਥੋੜ੍ਹਾ ਬਾਜ਼ਾਰ, ਕਮ ਸੀ ਆਪਾਂ ਨੂੰ ਥੋੜ੍ਹਾ ਜਿਹਾ। ਮਿਲਦੇ ਫਿਰ ਤੁਹਾਨੂੰ ਆਣ ਕੇ। ਕਿਉਂਕਿ ਸਿਹਤ ਸੁਹਤ ਬੜੀ ਖਰਾਬ ਹੋਈ ਸਾਰਿਆਂ ਦੀ, ਫਤਿਹ ਦੀ, ਮੇਰੀ, ਕਿਰਨ ਦੀ। ਜ਼ੁਕਾਮ ਜ਼ੁਕੂਮ ਸਾਨੂੰ ਲੱਗਾ ਪਿਆ ਸਭ ਨੂੰ ਤੇ ਕੋਲਡ ਕਾਲਡ ਹੋਇਆ ਪਿਆ, ਠੰਡ ਠੁੰਡ ਬੜੀ ਲੱਗ ਗਈ ਥੋੜ੍ਹਾ ਜਿਹਾ ਨਾ, ਸਿਹਤ ਤਬੀਅਤ ਸਾਰਿਆਂ ਦੀ ਖਰਾਬ। ਚਲੋ ਚੱਲੀਏ। ਲੈ ਵੀ ਚਾਹ ਬਣਾ ਤੀ ਆਪਾਂ ਇੱਧਰ ਵਧੀਆ ਫਸਟ ਕਲਾਸ। ਅੱਗੇ ਇੱਕ ਵਾਰੀ ਉਬਲ ਗਈ ਉੱਧਰ, ਹੁਣ ਮੈਂ ਇੱਧਰ ਰੱਖ ਲਿਆ। ਕਿਰਨ ਬਣਾ ਰਹੀ ਹੈ ਬੇਸਣ ਵਾਲਾ ਕੜਾਹ। ਖਾਂਸੀ ਆਉਣ ਡਈ ਸਾਨੂੰ ਤਿੰਨਾਂ ਜਾਣਿਆਂ ਨੂੰ। ਕਿਉਂ ਫਤਿਹ, ਆਉਣ ਡਈ ਨਾ ਖਾਂਸੀ?
ਇਦਾਂ ਦਾ ਕਹਿਣ ਡੇ ਜੇ।
10 ਮਿੰਟ ਚ ਤਿਆਰ ਕੜਾਹ। ਕਿੰਨੇ ਸਵੇਰੇ ਵੀ ਬਣਾਏ ਵੈਸੇ, ਹਨਾ?
ਮੈਂ ਕਿਹਾ ਚਲੋ ਖਾਂਸੀ ਆਉਣ ਡਈ, ਜ਼ੁਕਾਮ ਖੰਘ, ਚਲੋ।
ਲੈ ਵੀ ਆਪਾਂ ਬੈਠੇ ਆਂ ਕੋਠੇ ਤੇ, ਫਤਿਹ ਵੀ ਖੇਡਣ ਡਿਆ ਇੱਥੇ ਲਾਗੇ। ਫਤਿਹ ਵੀ ਕੀ ਸੋਚਣ ਡਏ ਜੇ?
ਉਹਦੇ ਵੱਲ ਵੇਖਣ ਡਈ।
ਖੰਘ ਨਾਲ ਮੱਤ ਈ ਵੱਜੀ ਪਈ ਸਾਡੀ ਸਾਰਿਆਂ ਦੀ। ਆਸਮਾਨ ਵੇਖੋ ਕਿੰਨਾ ਸਾਫ਼ ਹੈ ਨਾ। ਕੈਲੰਡਰ ਦੇ ਗਿਆ ਨਾਨੂ ਤੇਰਾ, ਵੇਖ ਆ ਲੈ। ਫਤਿਹ ਆ, ਫਤਿਹ, ਕੈਲੰਡਰ ਦੇ ਗਿਆ ਨਾਨੂ ਆਵੇ ਨਵੇਂ ਸਾਲ ਦਾ। ਹੇਠਾਂ ਜਾ ਕੇ ਲਾਉਂਦੇ ਆਂ। ਫੜੋ ਫਤਿਹ, ਫੜੋ। ਲੈ ਸ਼ਬਦ ਚੱਲਣ ਡੇ ਤੇ ਆਪਾਂ ਚੱਲੇ ਆਂ, ਮੈਂ ਤੇ ਫਤਿਹ ਬਾਜ਼ਾਰ। ਕਿੱਧਰ ਚੱਲੀਏ ਨਾਲ? ਫਤਿਹ ਨੂੰ ਬੈਠੇ ਨਾਲ ਹੀ। ਤੇ ਚੱਲੀਏ ਫਤਿਹ।
ਲਓ ਜੀ, 1 ਕੱਪ ਆਪਾਂ ਕੌਲੀ ਆਟੇ ਦੀ ਲੈ ਲਈ ਹੈ ਤੇ 1 ਕੱਪ ਪਾਣੀ ਦਾ ਪਾ ਲਿਆ ਹੈ ਫਰਾਈ ਪੈਨ 'ਚ। ਇਹਨੂੰ ਆਪਾਂ ਗਰਮ ਕਰ ਲੈਣਾ ਹੈ ਪਾਣੀ ਨੂੰ ਤੇ ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਨਮਕ। ਤੇ ਪਾਣੀ ਨੂੰ ਤੁਸੀਂ ਉਬਾਲਣਾ ਆ ਥੋੜ੍ਹਾ ਟਾਈਮ, ਤੇ ਜਦੋਂ ਉਬਾਲਾ ਜਿਹਾ ਆ ਗਿਆ ਪਾਣੀ 'ਚ, ਫਿਰ ਉਹ ਜਿਹੜਾ 1 ਕੱਪ ਆਟੇ ਦੀ ਕੌਲੀ ਆ, ਉਹ ਇਹਦੇ ਵਿੱਚ ਪਾ ਦੇਣੀ ਆ। ਹੁਣ ਅਸੀਂ 1 ਕੱਪ ਕੌਲੀ ਆਟੇ ਦੀ ਇਹ ਪਾਣੀ ਵਿੱਚ ਪਾ ਦੇਣੀ ਆ ਤੇ ਇਹਨੂੰ ਥੋੜ੍ਹਾ ਇਦਾਂ ਹਿਲਾ ਲੈਣਾ ਹੈ। ਇਸ ਤਰ੍ਹਾਂ ਆਪਾਂ ਤਾਂ ਆਟਾ ਗੁੰਨਣਾ ਇਹਦਾ, ਗਰਮ ਪਾਣੀ ਵਿੱਚ ਪਾ ਕੇ ਆਟਾ, ਕਿ ਆਟਾ ਜਿਹੜਾ ਆਪਣਾ ਨਰਮ ਹੋ ਜੇ ਥੋੜ੍ਹਾ ਟਾਈਮ। ਇਹਨੂੰ ਇਦਾਂ ਮਿਕਸ ਕਰਕੇ ਤੇ ਇਹਨੂੰ ਰੱਖ ਦੇਣਾ ਆ। ਰੱਖ ਦੇਣਾ ਆ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ ਚੰਗੀ ਤਰ੍ਹਾਂ।
ਇਹ ਹੈਗਾ ਬਾਜਰੇ ਦਾ ਆਟਾ, ਗੋਦਰੇ ਦਾ ਆਟਾ ਹੋਰ ਹੁੰਦਾ ਕੋਈ।
ਇਹ ਆਪਾਂ ਪਹਿਲੀ ਵਾਰ ਟਰਾਈ ਕਰਕੇ ਦੇਖਣ ਲੱਗੇ ਕਿ ਕਿਵੇਂ ਦੀਆਂ ਬਣਦੀਆਂ।
ਤੇ ਨਾਲ ਸਪੈਸ਼ਲ ਇਹਨੇ ਸਬਜ਼ੀ ਲੱਗੇ ਬਣਾਉਣ ਸਪੈਸ਼ਲ, ਉਹ ਵੀ ਤੁਹਾਨੂੰ ਦੱਸਦੇ ਟਮਾਟਰਾਂ ਦੀ। ਲੈ ਵੀ ਸਬਜ਼ੀ ਲੱਗੀ ਬਣਨਾ, ਪਿਆਜ਼, ਲਸਣ ਤੇ ਟਮਾਟਰ ਤੇ ਨਾਲ ਫੁਲਕੇ। ਫੁਲਕੇ ਕਿ ਭਟੂਰੇ?
ਫੁਲਕੇ।
ਇਹ ਸਬਜ਼ੀ ਮੈਂ ਤਿਆਰ ਕਰਨੀ ਕਿਉਂਕਿ ਮਟੀਰੀਅਲ ਕਿਰਨ ਨੇ ਕੱਟਤਾ, ਇਹ ਸਬਜ਼ੀ ਮੈਂ ਤਿਆਰ ਕਰਨੀ। ਤਿੰਨ ਚੀਜ਼ਾਂ ਪੈਣੀਆਂ ਇਹ 'ਚ। ਇਹ 'ਚ ਮਿਰਚਾਂ ਵੀ ਪੈਣੀਆਂ, ਧਨੀਆ ਪੈਣਾ। ਫਿਲਹਾਲ ਤੁਹਾਨੂੰ ਦੱਸਦੇ ਹਾਂ ਕਿਵੇਂ ਸਟਾਰਟਿੰਗ ਕਰਨੀ ਹੈ।
ਧਨੀਆ ਲਾਸਟ ਤੇ।
ਵੀ ਤੇਲ ਆਪਾਂ ਪਾ ਲਿਆ ਥੋੜ੍ਹਾ ਜਿਹਾ ਤੇ ਧੂੰਆਂ ਥੋੜ੍ਹਾ ਜ਼ਿਆਦਾ ਆਉਣ ਡਿਆ। ਵਿੱਚ ਪਾ ਤਾ ਥੋੜ੍ਹਾ ਜਿਹਾ ਜੀਰਾ ਤੇ
ਮਟਰ ਨਾ ਪਾਇਓ ਹਲੇ, ਵਿੱਚ ਬੁੜਕਣੇ ਜੇ।
ਆਹ ਮਟੀਰੀਅਲ ਕੱਟ ਲਿਆ ਆਪਾਂ।
ਬਹੁਤ ਵਾ।
ਪਹਿਲਾਂ ਪਾਵਾਂਗੇ ਟਮਾਟਰ ਰੱਖਾਂਗੇ। ਇਹ ਸੁੱਕ ਕੇ ਟਮਾਟਰ ਇੱਦਾਂ।
ਘੱਟ ਕਰ ਲਓ ਗੈਸ।
ਗੈਸ ਬਿਲਕੁਲ ਘੱਟ ਵਾ, ਬੰਦ ਕਰ ਦਈਏ।
ਘੜੀ ਬੰਦ ਕਰ ਲਓ ਗੈਸ। ਫਿਰ ਉਬਾਲ ਲਿਓ।
ਟਮਾਟਰ ਐਸ ਤੱਕ ਰੱਖਣੇ ਜੀ। ਇਹ ਬਿਲਕੁਲ ਹਲਕੇ ਹਲਕੇ ਫਲੇਮ ਤੇ ਤੁਸੀਂ ਇਹਨੂੰ ਪਕਾਉਣਾ। ਇੱਕ ਸੁੱਟ ਦੇਣਾ ਲਸਣ, ਆਹ ਪਿਆਜ਼, ਮਿਰਚਾਂ ਵੀ ਲੈ ਲਓ ਥੋੜ੍ਹੀਆਂ। ਮਿਰਚਾਂ ਵੀ ਲੈ ਲਓ ਥੋੜ੍ਹੀਆਂ। ਦੇਖੋ, ਬਹੁਤ ਹੀ ਪਿਆਰੀ ਚੀਜ਼ ਬਣਨੀ ਹੈ ਇੱਥੇ। ਐਂਡਲੈਸ ਹੀ ਬਣਨਾ ਕੰਮ। ਦੋ ਚਾਰ ਪਾ ਦੇਣੀਆਂ ਮਿਰਚਾਂ।
ਲਸਣ ਰਹਿ ਗਿਆ।
ਥੋੜ੍ਹਾ ਜਿਹਾ ਪਾਉਣਾ ਮਟਰ, ਮਟਰ ਪਾਉਣੇ ਥੋੜ੍ਹੇ ਬਹੁਤ ਵਿੱਚ। ਇਹਨੂੰ ਚਟਣੀ ਵੀ ਕਹਿ ਸਕਦੇ, ਸਬਜ਼ੀ ਵੀ ਕਹਿ ਸਕਦੇ ਹਾਂ, ਸਬਜ਼ੀ ਕਹਿ ਸਕਦੇ ਵੈਸੇ ਕਿਉਂਕਿ
ਟਮਾਟਰ ਦੀ ਚਟਨੀ ਵੀ ਐਵੇਂ ਬਣਾਉਂਦੇ ਤੇ ਚਟਨੀ
ਬਹੁਤ ਹੀ ਪਿਆਰੀ ਚੀਜ਼, ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਰੈਸਪੀ ਘਰੇ ਟਰਾਈ ਕਰਿਓ ਇੱਕ ਵਾਰੀ ਜ਼ਰੂਰ ਤੁਸੀਂ।
ਤਿੰਨ ਪਾਉਣੇ।
ਮਿਰਚਾਂ ਪਾ ਤੀਆਂ ਅੱਜ।
ਕਾਲੀ।
ਆਹ ਕਾਲੀ ਮਿਰਚ ਹੋਰ ਦੇ ਦੇ, ਦੋ ਤਿੰਨ ਹੋਰ ਦੇ ਦੇ। ਫੋਨ ਆ ਗਿਆ ਕਿਸੇ ਦਾ। ਇਹਨੂੰ ਹੁਣ ਢੱਕਤਾ 10 ਮਿੰਟ ਵਾਸਤੇ ਤੇ ਉਸ ਤੋਂ ਬਾਅਦ ਵਿੱਚ ਜੋ ਮਟੀਰੀਅਲ ਪਾਉਣਾ ਉਹ ਬਾਅਦ ਚ ਪਾਵਾਂਗੇ। ਤੇ ਤੁਸੀਂ ਲਾਓ ਫੁਲਕੇ ਹੁਣ। ਹੁਣ ਟਮਾਟਰਾਂ ਦੀਆਂ ਸਾਈਡਾਂ ਘੁਮਾ ਦੇਣੀਆਂ।
ਆ ਰਹਿ ਗਏ ਦੋ, ਆ ਰਹਿ ਗਏ। ਲੈ, ਟਮਾਟਰ ਆਪਣੇ ਹੋ ਚੁੱਕੇ ਆ ਮੈਲਟ। ਮੈਲਟ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਮੈਲਟ।
ਪਾਓ ਵਿੱਚ ਹੁਣ ਲੂਣ ਪਾਵਾਂਗੇ, ਮਸਾਲਾ, ਜੋ ਵੀ ਆਪਾਂ ਸਬਜ਼ੀਆਂ ਪਾਉਂਦੇ ਹਾਂ, ਸਬਜ਼ੀ 'ਚ ਪਾਈਦਾ ਵਾ ਜੋ ਵੀ ਸਮਾਨ।
ਹੁਣ ਨਮਕ ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਗਰਮ ਮਸਾਲਾ। ਤੇ ਪਾਵਾਂਗੇ ਥੋੜ੍ਹੀ ਲਾਲ ਸੀ ਕਲਰ।
ਲਾਲ ਸੀ ਕਲਰ ਨਹੀਂ ਪਾ ਗਾ ਮਸਾਲਾ।
ਥੋੜ੍ਹੀ ਜਵੈਣ।
ਤੇ ਹਲਦੀ ਪਾ ਦੇਣੀ ਮਾਸਾ।
ਜਵੈਣ, ਹਲਦੀ।
ਹਲਦੀ ਪਾ ਦਿਓ ਮਾਸਾ ਥੋੜ੍ਹੀ ਪਾਈ।
ਇੱਕ ਚਮਚ ਪਾਵਾਂਗੇ ਹਲਦੀ ਦਾ। ਤੇ ਹੁਣ ਆਪਾਂ ਕਰਾਂਗੇ ਮਿਕਸ।
ਇਹਨੂੰ ਫੇਹ ਲੈਣਾ ਸੀ ਨਾ ਯਾਰ। ਲੈ ਵੀ ਸਬਜ਼ੀ ਆਪਣੀ ਬਣ ਕੇ ਰੈਡੀ, ਧਨੀਆ ਪੈ ਰਿਹਾ ਉੱਪਰੋਂ ਦੀ, ਕਰੋ ਚੈੱਕ। ਆ ਜਾਓ ਛਕ ਲਓ ਫਿਰ। ਇਹ ਪਰੌਂਠੇ, ਪਰੌਂਠੇ ਕਹਿਣ ਡਿਆ ਸੱਚ, ਉਹ ਫੁਲਕੇ ਲੱਥਣੇ ਬਾਕੀ ਅਜੇ। ਸਬਜ਼ੀ ਦੀ ਬਣੀ ਹੈ ਐਂਡ। ਥੋੜ੍ਹੀ ਪਾ ਕੇ ਦਿਓ ਮੈਨੂੰ, ਮੈਂ ਤੇ ਚੈੱਕ ਕਰਾਂ। ਤੇ ਟਾਈਮ ਹੋ ਚੁੱਕਾ ਸ਼ਾਮ ਦਾ 7:30, 8 ਦਾ। ਕਿੰਨੇ ਟਾਈਮ 'ਚ ਪਾ ਕੇ ਦੇਣੀ ਸਬਜ਼ੀ? ਮੈਂ ਕਦੀ ਲਾਵਾਂ?
ਆ ਜੇ।
ਲੈ, ਵਿੱਚ ਪਾ ਤੀ। ਤੇ ਵਿੱਚ ਪਾ ਤੀ ਆਪਣੀ ਸਬਜ਼ੀ। ਆਹ ਨਹੀਂ ਖਾਣੀ ਇਹਦੇ ਨਾਲ?
ਇਹਦੇ ਨਾਲ ਹੀ ਖਾਣੀ।
ਬੁੱਲ ਪੜਵਾ ਲਈ ਭਾਵੇਂ ਬੰਦਾ ਇਹਦੇ ਨਾਲ। ਬੜੀ ਮਿਹਨਤ ਤੋਂ ਬਾਅਦ ਬਣਾ ਛੱਡਿਆ ਫਿਰ ਬਾਜਰੇ ਦਾ ਫੁਲਕਾ, ਕਿਉਂਕਿ ਇਹਨੂੰ ਲਾਹੁਣ ਦੇ ਵਿੱਚ ਨਾ ਥੋੜ੍ਹੀ ਜਿਹੀ ਦਿੱਕਤ ਬੜੀ ਆਉਂਦੀ। ਅਸੀਂ ਜਿੱਦਾਂ ਹੀ ਮੱਕੀ ਦੀ ਰੋਟੀ ਇੱਕ ਲਾਹੁੰਦੀ ਹੈ ਨਾ, ਇਹਦੇ ਲਿਫਾਫਾ ਜਿਹਾ ਰੱਖ ਕੇ ਤੇ ਉਸ ਹਿਸਾਬ ਨਾਲ ਫਿਰ। ਰੋਟੀ ਆਪਣੀ ਆ ਗਈ, ਆ ਜਾਓ ਫਿਰ ਛਕ ਲਓ, ਨਾਲ ਦੇਸੀ ਘਿਓ ਤੇ ਸਬਜ਼ੀ। ਆ ਜਾਓ ਫਿਰ। ਇਹ ਥੋੜ੍ਹੀਆਂ ਰੋਟੀਆਂ ਨਾ ਸਖਤ ਹੋ ਜਾਂਦੀਆਂ ਆ ਜਿਵੇਂ, ਪਰ ਹੈ ਬਹੁਤ ਟੇਸਟੀ ਹੈ ਕੰਮ। ਆ ਜਾਓ ਫਿਰ।